ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਅੱਜ ਦਰਵਾਜ਼ੇ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਇਹ ਉਲਝਣਯੋਗ ਹੈ ਕਿ ਗ੍ਰੇਟਰ ਟੋਰਾਂਟੋ ਏਰੀਆ ਵਿੱਚ G T A ਵਿੱਚ ਤੇਜ਼ ਹਵਾਵਾਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਬਹੁਤ ਜ਼ਿਆਦਾ ਠੰਡ ਵੀ ਮਹਿਸੂਸ ਹੋਵੇਗੀ। ਟੋਰਾਂਟੋ ਵਿੱਚ ਵੀਰਵਾਰ ਨੂੰ ਉੱਚ ਡਿਗਰੀ ਚਾਰ ਡਿਗਰੀ ਸੈਲਸੀਅਸ ਤਾਪਮਾਨ ਸੰਭਾਵਨਾ, ਪਰ ਤੇਜ਼ ਹਵਾਵਾਂ ਇਸ ਨੂੰ ਚੌਦਾਂ ਡਿਗਰੀ ਵਰਗਾ ਮਹਿਸੂਸ ਕਰਵਾਉਣਗੀਆਂ। ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਚੱਲੇਗੀ। ਪੱਛਮੀ ਹਵਾ ਸਮ ਚੱਲਣ ਦੀ ਸੰਭਾਵਨਾ, ਜਿਸ ਵਿੱਚ ਸੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਇਹ ਹਵਾ ਚੱਲਣ ਦੀ ਸੰਭਾਵਨਾ ਦੱਸੀ ਗਈ ਹੈ। ਸੀ ਪੀ ਚੌਵੀ ਮੌਸਮ ਵਿਗਿਆਨ ਬਿਲ ਕੁਲਟਰ ਨੇ ਕਿਹਾ ਹੈ ਕਿ ਵਿੰਡਚਿਲ ਇੱਥੇ ਨਿਸ਼ਚਿਤ ਤੌਰ ਤੇ ਮਹੱਤਵਪੂਰਨ ਹੈ। ਦੁਪਹਿਰ ਤੱਕ ਮਾਈਨਸ ਤੋਂ ਅੱਧ ਛੋਟ ਤੱਕ ਅੱਜ ਰਾਤ ਤਾਪਮਾਨ ਲਗਭਗ ਮਾਈਨਸ ਨੌਂ ਤੋਂ ਦਸ ਹੇਠਾਂ ਜਾਵੇਗਾ, ਕਿਉਂਕਿ ਹਵਾ ਹੌਲੀ-ਹੌਲੀ ਘਟਣੀ ਸ਼ੁਰੂ ਹੋ ਜਾਂਦੀ ਹੈ ਅਤੇ ਅਜੇ ਵੀ ਮਹੱਤਵਪੂਰਨ ਹਵਾ ਠੰਡੀ ਰਹੇਗੀ। ਐਨਵਾਇਰਮੈਂਟ canada ਦੇ ਮੁਤਾਬਕ ਹਵਾ ਚੱਲਣ ਨਾਲ ਰਾਤ ਭਰ ਮਾਈਨਸ ਸਤਾਰਾਂ ਡਿਗਰੀ ਤੱਕ ਠੰਡ ਮਹਿਸੂਸ ਹੋ ਸਕਦੀ ਹੈ। G T A ਦੇ ਬਾਹਰ ਬਰਫ਼ਬਾਰੀ। ਇਸ ਦੌਰਾਨ G T A ਦੇ ਆਸ-ਪਾਸ ਦੇ ਖੇਤਰਾਂ ਵਿੱਚ ਕੁੱਲ ਦੋ ਦਿਨਾਂ ਦੇ ਵਿੱਚ ਸਰਦ ਰੁੱਤ ਮੌਸਮ ਦੀ ਸੰਭਾਵਨਾ ਤੇ G T A ਦੇ ਉੱਤਰ ਪੱਛਮੀ ਖੇਤਰਾਂ ਵਿੱਚ ਬਰਫ਼ਬਾਰੀ ਅਤੇ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ ਨੇ। ਐਨਵਾਇਰਮੈਂਟ canada ਦੇ ਅਨੁਸਾਰ ਕੁਝ ਖੇਤਰਾਂ ਵਿੱਚ ਵੀਰਵਾਰ ਤੋਂ ਸ਼ੁੱਕਰਵਾਰ ਤੱਕ ਚਾਲੀ ਤੋਂ ਅੱਸੀ ਸੈਂਟੀਮੀਟਰ ਤੱਕ ਭਾਰੀ ਸਥਾਨਕ ਬਰਫ਼ਬਾਰੀ ਜੰਮ ਕੇ ਹੋ ਸਕਦੀ ਹੈ। ਐਨਵਾਇਰਮੈਂਟ canada ਨੇ ਚੇਤਾਵਨੀ ਦਿੱਤੀ ਹੈ ਕਿ ਬਰਫ਼ ਪ੍ਰਭਾਵਿਤ ਖੇਤਰਾਂ ਵਿੱਚ ਕਈ ਵਾਰ ਬਹੁਤ ਮਾੜਾ ਦਿੱਖ ਪੈਦਾ ਕਰ ਸਕਦੀ ਹੈ। ਮੌਸਮ ਏਜੰਸੀ ਨੇ ਕਿਹਾ ਕਿ ਸਥਾਨਕ ਤੌਰ ਤੇ ਅੱਸੀ ਸੈਂਟੀਮੀਟਰ ਤੋਂ ਵੱਧ ਬਰਫ਼ਬਾਰੀ ਸੰਭਾਵਿਤ, ਖਾਸ ਤੌਰ ਤੇ ਜੇਕਰ ਇੱਕ ਮਜ਼ਬੂਤ ਬਰਫ਼ਬਾਰੀ ਬੈੱਡ ਉਸੇ ਖੇਤਰ ਵਿੱਚ ਰਹਿੰਦਾ ਹੈ। ਤਾਂ ਮੌਸਮ ਏਜੰਸੀ ਨੇ ਕਿਹਾ ਕਿ ਸੰਭਾਵਿਤ ਮਾੜੀਆਂ ਯਾਤਰਾਵਾਂ ਦੀਆਂ ਸਥਿਤੀਆਂ ਦੇ ਮੱਦੇਨਜ਼ਰ ਸੜਕਾਂ ਵੀ ਬੰਦ ਹੋ ਸਕਦੀਆਂ ਨੇ। ਇਸ ਲਈ ਘਰ ਤੋਂ ਨਿਕਲਣ ਤੋਂ ਪਹਿਲਾਂ ਇਹਨਾਂ ਚੀਜ਼ਾਂ ਨੂੰ ਖਾਸ ਤੌਰ ਤੇ ਨੋਟ ਕਰ ਲੈਣਾ ਚਾਹੀਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।